ਫੋਰ ਬਾਈ ਫੋਰ ਚਲਾ ਲਿਆ। ਸਾਡੇ ਪਿੰਡ ਮੈਸੀ ਜਾਂਦਾ
ਤੇ ਲੋ ਬਾਈ ਕਹਿੰਦਾ ਬਾਈ ਅਸੀਂ ਇੱਕ ਯਾਦਗਾਰੀ ਫੋਟੋ ਜੀ ਖਿਚਾਉਣੀ ਆ, ਰੀਲ ਬਣਾ ਦੇਣੀ ਇਹਨਾਂ ਦੀ। ਹਾਂਜੀ, ਫੋਰਚੂਨਰ ਵੀ ਨਵੀਂ ਕਢਾਈ ਵੀ ਇਹਨਾਂ ਨੇ।
ਫੋਰਚੂਨਰ ਨਵੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਆਪਾਂ ਪਹੁੰਚੇ ਹੋਏ ਹਾਂ ਮੋਹਾਲੀ ਏਰੀਏ ਦੇ ਵਿੱਚ। ਅੱਜ ਆਪਾਂ ਇੱਕ ਟਰੈਕਟਰ ਲਿਆ ਜੀ ਅਰਜਨ, ਬਾਈ ਇਹਨਾਂ ਨੇ ਕਢਾ ਲਿਆ ਨਵਾਂ ਜੀ ਛੱਤੀ ਤੀਹ ਫੋਰ ਬਾਈ ਫੋਰ। ਤੇ ਪ੍ਰਧਾਨ ਜੀ ਦੇ ਰਿਸ਼ਤੇਦਾਰ ਆ, ਥੋੜੀ ਕਰਾਉਣੇ ਗੱਲਬਾਤ। ਸਾਰੇ ਪਹੁੰਚੇ ਹੋਏ, ਮਾਮਾ ਵੀ ਨਾਲ ਆਇਆ ਹੋਇਆ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਲੋ ਜੀ ਬਾਈ ਆਪਾਂ ਖੜੇ ਆ ਨਵੇਂ ਰੋਡ ਤੇ, ਜਿਹੜਾ ਰੋਡ ਨਵਾਂ ਬਣਿਆ ਬਾਈ, ਠੀਕ ਆ, ਉਹ ਰੋਡ ਤੇ ਖੜੇ ਆ। ਤੇ ਅੱਜ ਟਰੈਕਟਰ ਦਾ ਸੌਦਾ ਕਰਿਆ, ਪਹਿਲਾਂ ਮਾਮੇ ਨੂੰ ਮਿਲਾਉਂਦੇ ਆ। ਹੋਰ ਮਾਮਾ ਜੀ ਸਤਿ ਸ਼੍ਰੀ ਅਕਾਲ।
ਹੱਸ ਗਿਆ ਪੁੱਤਰ।
ਹੋਰ ਠੀਕ ਹੈ ਜੀ?
ਆ ਮੌਜਾਂ ਹੋਣੀਆਂ।
ਕਰ ਲਿਆ ਸੌਦਾ ਟਰੈਕਟਰ ਦਾ ਅੱਜ?
ਸੌਦਾ ਹੋ ਗਿਆ, ਪ੍ਰਧਾਨ ਜੀ ਨੇ ਦਵਾਤਾ ਟਰੈਕਟਰ ਆਪਾਂ ਨੂੰ ਅੱਜ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਆਜੋ ਆਜੋ ਮਾੜਾ ਪ੍ਰਧਾਨ ਜੀ।
ਜੋ ਬਹੁਤ ਮਾਰਿਆ ਪ੍ਰਧਾਨ ਨੇ।
ਤੇ ਜ਼ੋਰ ਤਾਂ ਮਾਰਿਆ, ਪਰ ਜ਼ੋਰ ਇੱਧਰ ਮਾਰਿਆ, ਸੰਧੂ ਸਾਹਿਬ ਕਿ ਨਹੀਂ ਮਾਰਿਆ?
ਹੋਰ ਪ੍ਰਧਾਨ ਜੀ ਕੀ ਹਾਲ ਹੈ ਜੀ?
ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਠੀਕ ਹੈ ਜੀ?
ਪ੍ਰਧਾਨ ਨੇ ਲਾਂਭਾ ਵੀ ਦੇ ਦਿੱਤਾ ਤੇਰੇ
ਹਾਂ ਹਾਂ ਜੀ।
ਹੋਰ ਅਮਨ ਵੀਰੇ?
ਖਿਲਾਫ, ਕਹਿੰਦਾ ਜੱਗੂ ਨੇ ਮੈਨੂੰ ਅੱਜ ਚਾਹ ਨਹੀਂ ਪਿਲਾਈ ਹੈਗੀ।
ਅੱਛਾ
ਕੌਣ?
ਅੱਛਾ,
ਨਹੀਂ, ਜੱਗੂ ਨੇ ਕਹਿੰਦਾ ਵੀ ਰਸਤੇ 'ਚ ਰੁਕੂਗੇ, ਲੇਟ ਵੀ ਹੁੰਦੇ ਤੇ।
ਉਹ ਨਹੀਂ ਟਾਈਮ ਘੱਟਦਾ ਜੀ।
ਹਾਂ, ਟਾਈਮ ਘਟਤਾ।
ਤੇ ਸੱਚੋ ਕਹਿਤਾ ਵੀ ਬਾਅਦ ਚ ਪੀਉਂਗੇ।
ਹੈ ਜੀ?
ਨਹੀਂ, ਕਹਿੰਦਾ ਰਸਤੇ 'ਚ ਪਿਲਾਉਂਗੇ।
ਨਹੀਂ, ਮੈਂ ਤਾਂ ਕਿਹਾ ਵੀ ਜੱਗੂ ਐ ਕਹਿ ਨਹੀਂ ਸਕਦਾ।
ਨਹੀਂ,
ਨਹੀਂ ਬੱਚਾ
ਨਹੀਂ
ਜੱਗੂ ਦੇ ਕਹਿ ਹੋ ਗਿਆ ਜੀ।
ਨਹੀਂ।
ਉਹ ਨਹੀਂ, ਉੱਥੇ ਥੋੜਾ ਆਪਾਂ ਹੁੰਦੇ ਤੇ ਲੇਟ ਆ। ਮੈਂ ਪ੍ਰਧਾਨ ਜੀ ਮੈਂ ਕਿਹਾ ਹਾਂ, ਮੈਂ
ਤੁਸੀਂ ਕਹਿ ਤਾਂ ਚਲੋ,
ਹਾਂ
ਕਹਿ ਹਾਂ।
ਮੈਂ ਜਿਹੜੀ ਬਹਿਸ ਕਰੀ ਗਿਆ ਵੀ ਜੱਗੂ ਤਾਂ ਕਹਿ ਨਹੀਂ ਸਕਦਾ।
ਅੱਛਾ ਜੀ,
ਮੈਂ ਕਿਹਾ
ਨਹੀਂ, ਫਿਰ ਅਸੀਂ ਵੀ
ਠੀਕ ਹੈ ਜੀ,
ਬਾਅਦ ਚ ਪੀਊਂਗਾ।
ਅਸੀਂ ਵੀ ਸਮਝ ਲਿਆ ਵੀ ਠੀਕ ਆ।
ਹਾਂਜੀ ਹਾਂਜੀ,
ਹਾਂ, ਲੇਟ ਹੁੰਦੇ ਤੇ ਨਹੀਂ ਚਾਰ ਵਜ ਜਾਣੇ ਤੇ ਉੱਥੇ।
ਠੀਕ ਹੈ ਜੀ।
ਨਾ ਉਹ ਤਾਂ ਗੱਲ ਠੀਕ ਹੈ।
ਹਾਂ
ਪ੍ਰਧਾਨ ਜੀ ਨੇ ਆਪਣੇ ਖਾਸ ਰਿਸ਼ਤੇਦਾਰਾਂ ਕੋਲ ਟਰੈਕਟਰ ਦਵਾਇਆ ਤੇ ਮੈਨੂੰ ਫੋਟੋਆਂ ਪਾਈ ਸੀ ਸਵੇਰੇ।
ਹਾਂ,
ਪ੍ਰਧਾਨ ਜੀ ਕਹਿੰਦੇ ਵੀ ਰੇਟ, ਮੈਂ ਕਿਹਾ ਰੇਟ ਕੋਈ ਨਹੀਂ, ਆਪਾਂ ਜਾ ਕੇ ਦੇਖਦੇ ਹਾਂ।
ਵਧੀਆ ਗੱਲ, ਵਧੀਆ ਸੌਦਾ ਹੋ
ਜਾ ਕੇ ਗੱਲ ਬਣਦੀ ਹੁੰਦੀ ਦੇਖੇ ਦੇ।
ਇਹਨਾਂ ਵੀਰਾਂ ਨੂੰ ਟਰੈਕਟਰ ਲਿਆ। ਹੋਰ ਵੀਰੇ ਕੀ ਹਾਲ ਆ ਜੀ?
ਵਧੀਆ ਜੀ ਵਧੀਆ।
ਠੀਕ ਹੋ ਭਰਾ?
ਹਾਂ ਜੀ।
ਠੀਕ ਹੈ। ਤੇ ਬਾਈ ਤੁਹਾਨੂੰ ਮੁਬਾਰਕਾਂ ਨਵੇਂ ਟਰੈਕਟਰ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ।
ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਛੱਤੀ ਤੀਹ ਕਢਾਇਆ ਫੋਰ ਬਾਈ ਫੋਰ, ਪੱਚੀ ਮਾਡਲ ਵੀਰੇ ਹੁਣੀ ਕਢਾਇਆ?
ਹਾਂ ਜੀ ਹਾਂ, ਪੱਚੀ ਮਾਡਲ ਹੈ, ਪਰਸੋਂ ਹੀ ਕਢਾਇਆ।
ਅੱਛਾ ਠੀਕ ਹੈ, ਠੀਕ ਹੈ। ਅੱਛਾ ਪਰਸੋਂ ਹੀ ਕਢਾਇਆ, ਠੀਕ ਆ।
ਹਾਂ ਜੀ, ਐਤਵਾਰ ਨੂੰ।
ਤੇ ਉਹ ਵੀ ਟਰੈਕਟਰ ਨਵੇਂ ਕਢਾਇਆ ਆਪਣਾ?
ਹਾਂ ਜੀ ਹਾਂ, ਉਹ ਵੀ ਨਵਾਂ ਹੈ।
ਓਕੇ।
ਇੱਕ ਹੋਰ ਉਹਨੂੰ ਚਾਬੀ ਨਹੀਂ ਲੱਗੀ।
ਅੱਛਾ ਜੀ।
ਹਾਂ, ਇਦਾਂ ਹੀ ਆ ਜੋ ਕੁਛ ਹੈਗਾ ਨਾਲ ਦਾ ਹੀ।
ਹਾਂ ਟਰੈਕਟਰ ਦਾ ਦੇਖ ਲਿਆ ਜੀ। ਪਤਾ ਨਹੀਂ ਐਂ ਦੱਸੋ ਵੀ ਜਾਂ ਟਰੈਕਟਰ ਪਾ ਕੇ ਦੇਖਿਆ, ਟਰੈਕਟਰ ਦਾ ਗੇੜਾ ਲੱਤਾ?
ਨਹੀਂ ਲੱ
ਬਈ ਜੱਗੂ ਰੇ ਵੀ ਹੈ।
ਨਾ ਨਾ ਗੇੜਾ ਤਾਂ ਨਹੀਂ ਲਿਆ,
ਨਹੀਂ ਲੱਤਾ ਹੈਗਾ ਜੱਗੂ। ਹੂੰ
ਸਤਿ ਸ਼੍ਰੀ ਅਕਾਲ ਜੀ।
ਫੇਰ ਸਟਾਰਟ ਕਰਿਆ ਬਸ।
ਉਹੀ ਫਿਰ ਡਾਕਟਰ ਮਰੀਜ਼ ਦੇਖ ਕੇ ਵੀ ਦੱਸ ਦਿੰਦੇ ਵੀ ਮੇਰੀ ਵੀ ਕਿਆ ਇਹਨੂੰ ਹੈ ਕਿ ਠੀਕ ਨੇ ਗੱਲ।
ਨਹੀਂ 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 ਉਹੀ ਗੱਲ ਆ ਬਾਈ ਪ੍ਰਧਾਨ ਜੀ, ਹੁਣ ਜਿਵੇਂ ਗਾਹਕ ਆਉਂਦੇ ਅਗਲੇ ਪਹਿਲਾਂ ਦੇ ਗੇੜਾ ਲੈ ਗੇੜਾ।
ਹੂੰ ਦੱਸ ਤਾਂ ਫੋਟੋ ਪਰੇ ਦਿੱਤਾ ਤਾਂ ਮੈਨੂੰ।
ਅੱਛਾ ਜੀ, ਹਾਂ ਹਾਂ ਬਿਲਕੁਲ ਜੀ ਬਿਲਕੁਲ,
ਹਾਂ ਵੀ ਜਾਣਾ ਜਾਣਾ। ਫਿਰ ਅਸੀਂ ਅੱਜ ਗਿਆਰਾਂ ਭਾਦੋਂ ਦੀ ਭੱਠਾ ਸਾਹਿਬ, ਟਿੱਬੀ ਸਾਹਿਬ ਗੇੜੇ ਲਾਏ।
ਠੀਕ ਹੈ ਜੀ।
ਨਾ ਵਧੀਆ ਰਿਹਾ ਜੀ ਕੰਮ ਆਪਣਾ, ਸੌਦਾ ਹੋ ਗਿਆ।
ਹੂੰ ਕੰਮ ਹੋ ਵੀ ਗਿਆ।
ਬਾਕੀ ਅਮਨ ਬਾਈ ਨੇ ਵੀ ਬਾਈ ਪੂਰਾ ਸਾਥ ਦਿੱਤਾ, ਠੀਕ ਹੈ ਜੀ।
ਨਾ ਵਧੀਆ ਬਾਈ,
ਹੂੰ
ਤੇ ਵੀਰ ਨਾਲ ਦਾ ਬਹੁਤ ਵਧੀਆ ਸੁਭਾਅ, ਬਾਈ ਨਾਲ ਨੇ ਐਨ ਵਧੀਆ ਸੌਦਾ ਕਰਿਆ ਆਪਣੇ ਨਾਲ।
ਤੁਹਾਨੂੰ ਚੀਜ਼ ਪਸੰਦ ਆ ਗਈ, ਸੌਦਾ ਹੋ ਗਿਆ।
ਆਹ ਕਢਾਇਆ ਭਾਈ, ਦੇਖੋ ਅਜੇ ਫੁੱਲ ਫੁੱਲ ਲੱਗੇ ਹੋਏ ਆ ਟਰੈਕਟਰ ਨੂੰ, ਠੀਕ ਹੈ ਜੀ। ਤੇ ਬਾਕੀ ਆਹ ਟਰੈਕਟਰ ਦਾ ਲਿਆ ਬਾਈ ਨਾਲ ਤੋਂ, ਟਾਇਰ ਨਾਲ ਦੇ ਆ ਬਾਈ ਸੱਤਰ ਪੈਸੇ ਟਰੈਕਟਰ ਦੇ, ਠੀਕ ਹੈ। ਕਲੱਚ ਕਲੁੱਚ ਵੀ ਨਹੀਂ ਹਜੇ ਖੁੱਲਿਆ ਵਾ ਟਰੈਕਟਰ ਦਾ, ਇੱਕੀ ਸੌ ਘੰਟੇ ਸ਼ਾਇਦ ਟਰੈਕਟਰ ਇੰਨਾ ਕੁ ਚੱਲਿਆ ਹੋਇਆ। ਤੇ ਬਾਕੀ ਆਪਾਂ ਥੋੜ੍ਹਾ ਜਿਹਾ ਇਹਨੂੰ ਧੋ ਸਵਾਰ ਕੇ ਵੀਡੀਓ ਪਾਵਾਂਗੇ ਟਰੈਕਟਰ ਦੀ।
ਹੂੰ ਹੂੰ
ਪ੍ਰਧਾਨ ਜੀ ਸਾਡੇ ਕੋਲ ਜਾ ਕੇ ਥੋੜ੍ਹਾ ਜਿਹਾ ਨਾ ਹੋਰ ਵਧੀਆ ਲੱਗਣ ਲੱਗ ਜਾਣਾ।
ਹਾਂ ਹਾਂ, ਹੋਰ ਕਿਆ।
ਹਾਂ ਜੀ ਹਾਂ।
ਕਿਆ ਪਤਾ ਰਸਤੇ 'ਚ ਮੀਂਹ ਪੈ ਜਾਵੇ ਤਾਂ ਹੋ ਜਾਣਾ ਇਹ।
ਨਾ ਨਾ
ਇਹ ਸਰਫ ਮਾਰ ਕੇ ਧੋ, ਡੀਜ਼ਲ ਮਾਰ ਕੇ ਜੱਗੂ।
ਪਰ ਜੇ ਆਪਾਂ ਰੋਪੜ ਤੇ ਜੱਗੂ,
ਨੰਬਰ ਵੀ ਬਾਈ ਇਹਨਾਂ ਨੇ ਮੈਸੇਜ ਵਾਲਾ ਲਿਆ ਵਾ ਬਵੰਜਾ ਪੰਤਾਲੀ ਪੀ ਬੀ ਪੈਂਹਠ।
ਬਵੰਜਾ ਪੰਤਾਲੀ ਹੂੰ
ਜੇ ਆਪਾਂ ਰੋਪੜ ਤੇ ਮੀਂਹ ਜੱਦਾ ਹੀ ਚੱਲਦਾ ਏ।
ਹਾਂ ਮੀਂਹ ਤਾਂ ਸਾਰੇ ਹੀ ਇੱਥੇ,
ਮੀਂਹ ਤਾਂ ਚੱਲਦਾ ਤਿੰਨ ਦਿਨ ਦਾ ਹੀ। ਹਾਂ, ਸਾਰੇ ਹੀ ਇਦਾਂ ਮੰਗਾਣੀ ਤੇ।
ਮੀਂਹ ਸਾਰੇ ਹੀ ਹੈ ਜੀ।
ਹੂੰ
ਤੇ ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਚੱਲੀਏ ਆਪਾਂ ਵੀ ਜਾ ਕੇ, ਅਸੀਂ ਟਰੈਕਟਰ ਵੀ ਅੰਦਰ ਲਾਉਣੇ ਆ, ਟਰੈਕਟਰ ਬਾਹਰੇ ਖੜੇ ਸਾਡੇ ਸਾਰੇ ਹੀ।
ਨਾ ਨਾ ਠੀਕ।
<laughs> ਤੇ ਲੋ ਭਾਈ ਬਾਕੀ ਹਾਂ
ਤੇਰਾ ਮਾਮਾ ਕਹਿੰਦਾ ਜੱਗੂ ਚਾਹ ਪਿਲਾਊ, ਜੇ ਕੌੜਾ ਕਸਿਆਲਾ ਕਰਨਾ ਤਾਂ ਮੈਂ ਕਰੂੰਗਾ। ਮੈਂ ਕਿਹਾ ਨਹੀਂ ਵੀ ਸਾਡੇ 'ਚ ਨਹੀਂ ਹੈਗਾ।
ਨਹੀਂ ਸਾਡਾ ਤਾਂ ਬਾਈ ਕੰਮ ਯਾਨੀ ਕਿ ਪੰਜ ਵਜੇ ਤੇ ਕੰਮ ਤੋਂ ਬਾਅਦ ਦੂਆ ਹੀ ਚੱਲਦਾ।
ਹੂੰ
ਮੈਂ ਤਾਂ ਜਦ ਇੰਨੇ ਫਿਲਹਾਲ ਹਾਂ
ਜਿਹੜਾ ਬ- ਜਿਹੋ ਜਿਹਾ ਜਿਹੋ ਜਿਹਾ ਕੰਮ ਹੈਗਾ, ਦੋਹੇ ਆਪਸ਼ਨਾਂ ਦੇਤੀਆਂ ਤੈਨੂੰ ਪ੍ਰਧਾਨ।
ਜਾਣੀ ਦੋ ਆਪਸ਼ਨਾਂ ਦੇਤੀਆਂ।
ਦੋਹੇ ਆਪਸ਼ਨ ਹੈਗੀਆਂ, ਹਾਂ ਦੋਨੇ ਹੈਗੀਆਂ ਜੀ।
ਹੂੰ
ਤੇ ਚਲੋ ਬਈ ਚੱਲੀਏ ਪ੍ਰਧਾਨ ਜੀ, ਲਈਏ ਰੱਬ ਦਾ ਨਾਂ।
ਹਾਂ ਚਲੋ ਭਾਈ, ਹੋਰ ਕਿਆ।
ਤੇ ਬਾਈ ਇਹ ਰੋਡ ਦੂਆ ਆਪਣਾ ਭਾਰਤ ਵਾਲੀ ਰੋਡ ਆ ਇਹ।
ਹਾਂ ਹਾਂ,
ਅੱਛਾ ਠੀਕ ਆ।
ਅਮਰ ਰੋੜੇ ਬਹੁਤ ਵਧੀਆ ਬਣਦੇ।
ਤੇ ਆਪਾਂ ਖੜੇ ਆ ਬਾਈ ਲਾਂਡਰਾਂ ਦੇ ਕੋਲ, ਠੀਕ ਹੈ ਜੀ। ਤੇ ਟਰੈਕਟਰ ਥੋੜਾ ਲਿਬੜਿਆ ਤਿਬੜਿਆ ਹੋਇਆ ਬਾਈ ਇਹਨਾਂ ਦਾ, ਠੀਕ ਹੈ ਜੀ। ਓਰੀਜਨਲ ਟਰੈਕਟਰ ਚੱਲਿਆ ਹੋਇਆ, ਕਲੱਚ ਕਲੁੱਚ ਨੂੰ ਵੀ ਬਾਈ ਹਜੇ ਤੱਕ ਚਾਬੀ ਨਹੀਂ ਹੈਗੀ, ਟਰੈਕਟਰ ਸਾਰਾ ਸੀਲਡ ਹੈ, ਲਿਫਟ ਟਾਪਾ ਤੱਕ ਵੀ ਨਹੀਂ ਖੁੱਲਿਆ ਵਾ ਟਰੈਕਟਰ ਦਾ, ਠੀਕ ਹੈ ਜੀ। ਤੇ ਜਿਹਨੇ ਵੀ ਲੈਣਾ ਹੋਇਆ ਆਪਣੇ ਨਾਲ ਕਰ ਲਿਓ ਸੰਪਰਕ। ਟਾਇਰਾਂ ਦੀ ਕੰਡੀਸ਼ਨ ਸੱਤਰ ਪੈਸੇ ਪਈ ਆ ਬਾਈ ਨਾਲ ਵੀ, ਠੀਕ ਹੈ ਜੀ। ਤੇ ਰਾਹ 'ਚ ਬਾਈ ਉਹ ਬਹੁਤ ਆ ਧੂੜ ਕਰਦਾ, ਇਹਨੂੰ ਜਾ ਕੇ ਕੱਲ੍ਹ ਨੂੰ ਸ਼ਾਇਦ ਹੋ ਸਕਦਾ ਇਹਨੂੰ ਅੱਜ ਮੈਂ ਘਰ ਨੂੰ ਲੈ ਜਾਵਾਂ, ਕੱਲ੍ਹ ਨੂੰ ਚੰਗੀ ਤਰ੍ਹਾਂ ਧਵਾ ਧੂ ਕੇ ਫੇਰ ਇਹਦੀ ਵੀਡੀਓ ਕਰਾਂਗੇ ਅਪਲੋਡ ਆਪਾਂ, ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਫੋਰਚੂਨਰ ਵੀ ਨਵੀਂ ਕਢਾਈ ਹੋਈ ਪੀ ਬੀ ਸਤਾਈ। ਤੇ ਇੱਧਰ ਬਾਈ ਇਸ ਏਰੀਏ ਦੇ ਵਿੱਚ ਮਹਾਰਾਜ ਦੀ ਕਿਰਪਾ, ਜ਼ਮੀਨਾਂ ਜਮੂਨਾਂ ਦਾ ਰੇਟ ਵਧੀਆ ਹੋ ਗਿਆ, ਠੀਕ ਹੈ ਜੀ। ਮੇਰੇ ਹਿਸਾਬ ਨਾਲ ਇਸ ਏਰੀਏ ਦੇ ਵਿੱਚ ਬਾਈ ਪੰਜ ਸੱਤ ਕਰੋੜ ਰੁਪਈਆ ਨੋਰਮਲੀ ਹੋਊਗਾ ਰੇਟ ਘੱਟ ਤੋਂ ਘੱਟ ਵੀ, ਠੀਕ ਹੈ ਜੀ। ਤੇ ਜਿੰਨਾ ਵੀ ਮੋਹਾਲੀ ਏਰੀਆ ਮਹਾਰਾਜ ਦੀ ਬਹੁਤ ਕਿਰਪਾ ਹੋਈ ਆ ਉਰੇ। ਤੇ ਚਲੋ ਟਾਈਮ ਟਾਈਮ ਦੀ ਗੱਲ ਹੈ। ਲੋ ਜੀ ਚੱਲੇ ਬਾਈ ਨਾਲ ਰੀਲ ਬਣਾਉਣੀ ਆ। ਚੱਲੀਏ ਮਾਮਾ ਜੀ ਫਿਰ ਆਪਾਂ ਆਈਏ ਚੱਲੇ, ਚਲੋ ਚਲੋ ਚਲੋ।
ਸਾਡੇ ਬਹੁਤ
ਬਾਈ ਕਹਿੰਦਾ ਇੱਕ ਯਾਦਗਾਰੀ ਰੀਲ ਬਣਾਉਣੀ ਆ, ਕਿਉਂਕਿ ਬਾਈ ਦਾ ਉਸ ਟਰੈਕਟਰ ਦੇ ਨਾਲ ਵੀ ਮੋਹ ਜੁੜਿਆ ਹੋਇਆ ਦਾ ਪਹਿਲਾਂ ਜਿਹੜਾ ਦੂਆ ਅਰਜਨ ਦੇ ਨਾਲ, ਠੀਕ ਹੈ ਜੀ। ਤੇ ਕਿੱਥੇ ਆਹ ਟਰੈਕਟਰ? ਅੱਛਾ ਲੋ ਬਾਈ ਇਹਨੂੰ ਵੀ ਲਾਉਣਾ ਹੈ।
ਬਹੁਤਾ ਪਰਾਂ ਨੂੰ ਨਾ ਲਾਈ।
ਫੋਰ ਬਾਈ ਫੋਰ ਚਲਾ ਲਿਆ। ਸਾਡੇ ਪਿੰਡ ਮੈਸੀ ਜਾਂਦਾ
ਤੇ ਲੋ ਬਾਈ ਕਹਿੰਦਾ ਬਾਈ ਅਸੀਂ ਇੱਕ ਯਾਦਗਾਰੀ ਫੋਟੋ ਜੀ ਖਿਚਾਉਣੀ ਆ, ਰੀਲ ਬਣਾ ਦੇਣੀ ਇਹਨਾਂ ਦੀ। ਹਾਂਜੀ ਫੋਰਚੂਨਰ ਵੀ ਨਵੀਂ ਕਢਾਈ ਵੀ ਇਹਨਾਂ ਨੇ।
ਫੋਰਚੂਨਰ ਨਵੀਂ
ਅੱਛਾ ਇਹ ਕਿਹੜਾ ਮਾਡਲ ਆ ਬਾਈ ਫੋਰਚੂਨਰ?
ਲਿਆ ਕੇ ਇੱਕ ਫੋਟੋ ਖਿੱਚੀਏ।
ਚੌਵੀ ਮਾਡਲ,
ਅੱਛਾ ਪੱਚੀ ਹੋ ਆ, ਇਹ ਤਾਂ ਨਵੀਂ ਹੋ।
ਹਾਂ ਪੱਚੀ ਮਾਡਲ,
ਅੱਛਾ ਇਹਦਾ ਕੰਮ ਸਾਰਾ ਤਾਜ਼ੀ ਕਰਿਆ ਵਾ ਹੈ ਜੀ।
ਤਾਜ਼ਾ ਹੀ ਸਾਰੇ ਹੀ ਕੰਮ।
ਚਲੋ ਵਧੀਆ ਬਾਈ, ਮਹਾਰਾਜ ਦੀ ਕਿਰਪਾ ਚਾਹੀਦੀ ਆ।
ਹੋਰ ਕਿਆ।
ਤੇ ਲੋ ਜੀ, ਤੇ ਲੋ ਜੀ ਅਮਨ ਬਾਈ ਨੇ ਵੀ ਬਾਈ ਬਣਾ ਲਈ ਛੋਟੀ ਜਿਹੀ ਵੀਡੀਓ। ਇਹ ਰੋਡ ਬਾਈ ਸਾਰਾ ਸਿਰੇ ਦੇ ਸਿਰੇ ਫੋਰ ਲਾਈਨ ਰੋਡ ਬਣਿਆ ਇਹ ਨਾ, ਥ੍ਰੀ ਲਾਈਨ ਰੋਡ ਆ ਇਹ। ਉਰੇ ਥੋੜਾ ਉੱਚਾ ਘੱਟ ਆ, ਉਹ ਤਾਂ ਸਾਡੇ ਵੱਲ ਉੱਚਾ ਬਹੁਤ ਚੱਕਦਾ ਬਾਈ ਇਹ। ਉਰੇ ਤੇ ਲਗਭਗ ਠੀਕ ਹੈ, ਜ਼ਮੀਨ ਤੋਂ ਤਕਰੀਬਨ ਤਿੰਨ ਫੁੱਟ ਉੱਚਾ ਹੋਊਗਾ, ਪਰ ਉਧਰ ਸਾਡੇ ਏਰੀਏ ਵਿੱਚ ਚਮਕੌਰ ਸਾਹਿਬ ਵੱਲ ਤਕਰੀਬਨ ਅੱਠ ਅੱਠ ਨੌ ਨੌ ਫੁੱਟ ਰੋਡ ਚੱਕਤਾ ਇਹ, ਠੀਕ ਹੈ ਜੀ। ਤੇ ਇੱਧਰ ਤੇ ਇਹ ਚਾਲੂ ਹੋ ਗਿਆ, ਇੱਧਰ ਨੂੰ ਆਵਾਜਾਈ ਸ਼ੁਰੂ ਹੋ ਗਈ ਬਾਈ ਗੱਡੀਆਂ ਦੀ, ਦੇਖੋ ਤੁਸੀਂ ਦੇਖ ਸਕਦੇ ਆ। ਕਰਾਲੀ ਤੱਕ ਹੁਣ ਰੋਡ ਪੂਰਾ ਚਾਲੂ ਆ, ਪੂਰੀ ਟ੍ਰੈਫਿਕ ਇਹਦੇ ਤੇ ਚੱਲਦੀ ਆ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ।
ਹਾਂਜੀ ਬਾਈ।
ਬਸ ਠੀਕ ਆ ਵੀਰੇ, ਹੋ ਗਈ ਫੋਟੋ ਖਿਚਾ ਲਈ ਬਾਈ ਇਹਨਾਂ ਨਾਲ ਯਾਦਗਾਰੀ, ਤੇ ਹੁਣ ਯਾਦ ਰਹੂਗਾ ਵੀ ਟਰੈਕਟਰ ਲੱਤਾ ਦਾ ਬਾਈ ਇਹਨਾਂ ਦੇ।
ਹਾਂ, ਨਾ ਨਾ ਠੀਕ ਹੈ।
ਹਾਂ ਹਾਂ ਹਾਂਜੀ ਹਾਂ
ਅੱਜ ਜੱਗੂ ਖੁਸ਼ ਆ ਪੂਰਾ।
ਜੱਗੂ ਖੁਸ਼ ਹੈ?
ਹਾਂ ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ।
ਠੀਕ ਹੈ, ਲੈ ਵੀ ਪਾ ਜੱਗੂ ਚਾਲੇ ਹੁਣ ਫਿਰ।
ਠੀਕ ਆ ਪ੍ਰਧਾਨ ਜੀ, ਧੰਨਵਾਦ ਤੁਹਾਡਾ, ਚੱਲੀਏ। ਠੀਕ ਆ ਵੀਰੇ, ਹੋਰ ਉਹ ਚੱਲੀਏ ਬਾਈ, ਪੰਜ ਵੱਜ ਗਏ, ਟਰੈਕਟਰ ਵੀ ਜਾ ਕੇ ਅੰਦਰ ਕਰਨੇ ਆ।
ਹਾਂ ਠੀਕ ਹੈ, ਚੱਲ।
ਲਿਆਓ ਚਲੋ ਭਾਈ। ਤੇ ਲੋ ਜੀ ਬਾਈ, ਆਪਾਂ ਪਹੁੰਚ ਗਏ। ਇਹ ਰੋਡ ਤੇ ਐ ਨਹੀਂ ਪਤਾ ਲੱਗਦਾ ਵੀ ਆਪਾਂ ਕਿੱਥੇ ਹੈਗੇ ਆ ਕਿੱਥੇ ਨਹੀਂ, ਕਿਉਂਕਿ ਸਾਰਾ ਰੋਡ ਬਾਈ ਇਹ ਖੇਤਾਂ ਦੇ ਵਿੱਚ ਨੂੰ ਨਿਕਲਿਆ ਹੋਇਆ। ਉਹ ਪਿੱਛੇ ਟੋਲ ਪਲਾਜ਼ਾ ਰਹਿ ਗਿਆ ਜੀ, ਉਹ ਟੋਲ ਲੱਗੂਗਾ ਉੱਥੇ। ਦੇਖੋ ਕਾਫੀ ਬੜਾ ਟੋਲ ਪਲਾਜ਼ਾ ਹੈ, ਇੱਕ ਸਾਈਡ ਨੂੰ ਅੱਠ ਗੇਟ ਆ। ਠੀਕ ਹੈ ਜੀ। ਲੋ ਜੀ, ਜਿਹੜੇ ਕਹਿੰਦੇ ਤੇ ਵੀ ਇਹ ਰੋਡ ਤੇ ਆਮ ਬੰਦਾ ਚੜ੍ਹ ਨਹੀਂ ਸਕਦਾ, ਇਦਾਂ ਦੀ ਮੈਨੂੰ ਗੱਲ ਨਹੀਂ ਲੱਗਦੀ। ਟੋਲ ਲੱਗਣਗੇ ਤੇ ਟੋਲ ਵੀ ਮੈਨੂੰ ਲੱਗਦਾ ਇਹਦਾ ਵਧੀਆ ਹੋਊਗਾ ਪੂਰਾ। ਇਹ ਇਹ ਰੋਡ ਸਾਰਾ ਹੀ ਤਕਰੀਬਨ ਜ਼ਮੀਨਾਂ ਦੇ ਵਿੱਚ ਨੂੰ ਨਿਕਲਿਆ, ਹਜ਼ਾਰਾਂ ਹੀ ਏਕੜ ਬਾਈ ਜ਼ਮੀਨ ਇਹ ਰੋਡ ਦੇ ਦੇ ਰੋਡ ਦੇ ਅੰਡਰ ਅਕਵਾਇਰ ਹੋਈ ਆ। ਤੇ ਆਪਾਂ ਹੁਣ ਮੋਹਾਲੀ ਦੇ ਸਮਝ ਲਓ ਲਾਂਡਰਾਂ ਕੋਲ ਦੀ ਹੋ ਕੇ ਇਹ ਰੋਡ ਸਿੱਧਾ ਕਰਾਲੀ ਦੇ ਕੋਲ ਜਾ ਕੇ ਨਿਕਲਣਾ। ਠੀਕ ਹੈ ਜੀ। ਪੂਰੇ ਕੁਝ ਨਹੀਂ ਪਤਾ ਲੱਗਦਾ ਵੀ ਆਪਾਂ ਕਿਹੜੇ ਪਿੰਡ ਹੈਗੇ ਆ ਕਿਹੜੇ ਪਿੰਡ ਨਹੀਂ, ਕਿਉਂਕਿ ਆਲੇ ਦੁਆਲੇ ਖੇਤ ਹੀ ਖੇਤ ਆ ਬਾਈ। ਆ ਜਿਹੜੇ ਬੋਰਡ ਵਗੈਰਾ ਉਹ ਉਹ ਵੀ ਲੱਗ ਚੁੱਕੇ ਆ। ਤੇ ਦੇਖੋ ਆਹ ਰੋਡ ਇਹਨਾਂ ਨੇ ਸੀਮੈਂਟਡ ਬਣਾਇਆ ਹੋਇਆ। ਪਰ ਇੱਕ ਗੱਲ ਹੈਗੀ ਆ ਬਈ, ਜਿਹਨੇ ਬੰਦੇ ਨੇ ਅੰਮ੍ਰਿਤਸਰ ਜਾਣਾ ਜਾਂ ਕਿਤੇ ਦੂਰ ਜਾਣਾ, ਉਹਦੇ ਵਾਸਤੇ ਬਹੁਤ ਵਧੀਆ ਰੋਡ ਆ। ਫੋਰ ਲਾਈਨ ਰੋਡ ਆ ਇੱਥੇ ਤੇ, ਫੋਰ ਲਾਈਨ ਆ ਪਤਾ ਨਹੀਂ ਥ੍ਰੀ ਲਾਈਨ ਆ, ਇਹਦੇ ਹਜੇ ਪੱਟੀਆਂ ਵੱਜਣਗੀਆਂ ਬਾਈ। ਠੀਕ ਹੈ ਜੀ। ਬਾਕੀ ਆਉਣ ਵਾਲਾ ਸਮਾਂ ਦੱਸੂਗਾ। ਆਹ ਦੇਖੋ ਰੋਡ ਇੱਥੇ ਤੋਂ ਕਿੰਨਾ ਉੱਚਾ ਚੱਕਦਾ ਬਾਈ, ਉਰੇ ਤੋਂ ਰੋਡ ਬਹੁਤ ਉੱਚਾ ਚੱਕਤਾ ਇਹਨਾਂ ਨੇ, ਘੱਟ ਤੋਂ ਘੱਟ ਵੀ ਦਸ ਦਸ ਬਾਰਾਂ ਬਾਰਾਂ ਫੁੱਟ ਉਹ ਅੱਗੇ ਤੇ ਲੈ ਗਏ ਦੇਖੋ। ਠੀਕ ਹੈ ਜੀ। ਇਹਦੀ ਮਾਰ ਬਾਈ ਆਪਾਂ ਨੂੰ ਉਸ ਟਾਈਮ ਪਤਾ ਲੱਗਣਾ ਜਦੋਂ ਕਿਤੇ ਭਾਰੀ ਮੀਂਹ ਪੈਣਾ ਹੈ, ਫੇਰ ਪਤਾ ਲੱਗਣਾ ਵੀ ਇਹ ਵੀ ਇਹਦਾ ਕਿਆ ਨੁਕਸਾਨ ਆ। ਠੀਕ ਹੈ ਜੀ। ਆਹ ਦੇਖੋ ਰੋਡ ਕਿੰਨਾ ਉੱਚਾ ਬਾਈ, ਤਕਰੀਬਨ ਇੱਧਰ ਜ਼ਮੀਨ ਪੰਦਰਾਂ ਫੁੱਟ ਨੀਵੀਂ ਆ। ਬਹੁਤ ਮਿੱਟੀ ਪਈ ਆ ਬਾਈ, ਨਜਾਇਜ਼ ਮਿੱਟੀ ਪਈ ਆ, ਨਾਲ ਦੇ ਖੇਤਾਂ ਖੂਤਾਂ ਚੋਂ ਚੱਕ ਚੱਕ ਕੇ ਮਿੱਟੀ ਪਾਈ ਗਈ ਲੋਕਾਂ ਨੇ, ਮਿੱਟੀ ਵੇਚੀ ਵੀ ਬਹੁਤ ਆ। ਬਾਰੀ ਵਾਹਨ ਬੋਏ ਔਰ ਰੱਖੇ। ਇਸ ਇਹ ਬਾਈ ਸਾਰਾ ਬਾਹਰ ਵਾਲਾ ਸਿਸਟਮ ਕਰਿਆ ਉਹ ਦੇਖਿਆ ਇਹਨਾਂ ਨੇ, ਕਹਿ ਕੇ ਲਾਏ ਜਿਹੜੇ ਬੜੇ ਵਾਹਨ ਆ ਵੀ ਉਹ ਆਪਣੇ ਖੱਬੇ ਸਾਈਡ ਰੱਖ ਕੇ ਚਲਾਓ, ਇੱਧਰਲੀ ਸਾਈਡ। ਠੀਕ ਹੈ ਜੀ। ਤੇ ਬਾਕੀ ਬਾਈ ਆਪਾਂ ਤੁਹਾਨੂੰ ਰੋਪੜ ਪਹੁੰਚ ਕੇ ਵੀਡੀਓ the and ਕਰ ਲੈਣਾ ਆਪਾਂ ਨੇ। ਲੋ ਤੇ ਲੋ ਜੀ ਵੀਰੋ, ਪਹੁੰਚ ਗਏ ਘਰਾਂ, ਸੱਤ ਵੱਜ ਗਏ ਆਪਾਂ ਨੂੰ ਤੇ ਘੰਟਾ ਪੂਰਾ ਡੇਢ ਲੱਗ ਗਿਆ ਜੀ। ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਕੱਲ੍ਹ ਨੂੰ ਚੰਗੀ ਤਰ੍ਹਾਂ ਧੋ ਧੂ ਕੇ ਵੀਡੀਓ ਬਣਾਵਾਂਗੇ ਇਹਦੀ। ਪੂਰਾ ਵਧੀਆ ਚੱਲਦਾ ਵਾ, ਇੱਕ ਨੰਬਰ ਐਨ। ਦੋ ਕੁ ਹਜ਼ਾਰ ਘੰਟੇ ਦੇ ਕਰੀਬ ਚੱਲਿਆ ਹੋਇਆ ਟਰੈਕਟਰ ਜੀ ਇਹ। ਠੀਕ ਹੈ ਜੀ। ਤੇ ਬਾਕੀ ਜੋ ਵੀ ਗੱਲਬਾਤ ਹੈ, ਕਿਤੋਂ ਬਾਈ ਇੰਜਣ ਨੂੰ ਕਿਤੇ ਵੀ ਚਾਬੀ ਨਹੀਂ ਹੈਗੀ, ਸਾਰਾ ਟਰੈਕਟਰ ਸੀਲਡ ਆ। ਸਟਿੱਕਰ ਸਟੁੱਕਰ ਦੇਖ ਲਓ ਜੀ, ਉੱਦਾਂ ਹੀ ਲੱਗੇ ਹੋਏ ਨਾਲ ਦੇ ਟਰੈਕਟਰ ਤੇ, ਆਹ ਦੇਖੋ। ਠੀਕ ਹੈ ਜੀ। ਲਓ ਜੀ, ਛਤਰੀ ਛੁਤਰੀ, ਲਾਈਟਾਂ ਲੂਟਾਂ ਸਾਰਾ ਕੁਝ ਓਕੇ ਆ। ਤੇ ਇੱਕ ਆਪਣੇ ਕੋਲ ਫੋਰਡ ਵੀ ਬਾਈ ਟਰੈਕਟਰ ਆ, ਛਿਆਨਵੇਂ ਮਾਡਲ। ਇਹਦੀ ਆਪਾਂ ਤੁਹਾਨੂੰ ਵੀਡੀਓ ਫੇਰ ਰੁੱਕ ਕੇ, ਇੱਕ ਅੱਧਾ ਦਿਨ ਰੁੱਕ ਕੇ ਪਾਵਾਂਗੇ। ਠੀਕ ਆ। ਸਾਰਾ ਟਰੈਕਟਰ ਓਰੀਜਨਲ ਹੈ, ਰਿਮਾਂ ਰੁਮਾਂ ਦਾ ਰੰਗ ਟੋਟਲੀ ਸਾਰਾ ਕੁਝ ਨਾਲ ਦਾ। ਠੀਕ ਹੈ ਜੀ। ਪੂਰਾ ਘੈਂਟ ਟਰੈਕਟਰ ਹੈ। ਤੇ ਬਾਕੀ ਠੀਕ ਹੈ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਜੱਗੂ ਮਾਹਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਬਾਕੀ ਕਿਸੇ ਵੀ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।